ਸਤਿ ਸ਼੍ਰੀ ਅਕਾਲ ਜੀ।
ਕਿਵੇਂ ਆ? ਠੀਕ ਆ।
ਠੀਕ ਹੈ ਜੀ, ਵਧੀਆ। ਹਾਂਜੀ ਹਾਂਜੀ, ਵਧੀਆ ਜੀ।
ਪੂਰੇ ਲਿਆਦਾ ਫਿਰ ਬੰਦਾ।
ਉਹ ਵੀ ਉੱਥੇ ਫੇਰ ਟੋਭੇ ਤੇ ਚਲਿਆ ਗਿਆ ਸੀ ਇੱਧਰ।
ਸਵੇਰੇ ਮੈਂ ਇੱਧਰ ਹੀ ਆਇਆ ਸੀ ਗੱਡੀ, ਮੈਂ ਰਾਣਾ ਸਾਹਿਬ ਗਿਆ ਸਵੇਰੇ, ਹੈ ਨਹੀਂ ਦੱਸਿਆ ਨਹੀਂ ਮੈਨੂੰ
ਇੱਧਰ ਉਹ ਪਿਛਲੇ ਪਾਸੇ ਹੋ ਜਾਓ ਵੀਰੇ।
ਉਹਨਾਂ ਕੁੱਤਿਆਂ ਦੇ ਭੇਟ ਚੜਨਾ ਹੁੰਦਾ।
ਅੱਜ ਫੇਰ।
ਹਾਂ, ਤੇ ਫਿਰ ਟੋਭੇ ਤੇ ਆ ਗਿਆ। ਨਹੀਂ ਬੋਲ ਨਹੀਂ ਬੋਲਦਾ ਬੋਲਦਾ ਤਾਂ ਵਧੀਆ। ਉਹ ਲੰਬੜਦਾਰ ਦਾ ਨਾਮ ਦੱਸਿਆ ਸਹਿਦੇਵ, ਆਪ ਦਾ ਨਾਮ ਦੱਸਿਆ ਪੂਰਨੀਆ, ਜ਼ਿਲ੍ਹਾ ਦੱਸਿਆ। ਉਹਨਾਂ ਲਿਖਦਾ ਸੀ ਜਿਹੜਾ ਲੰਬੜਦਾਰ ਆ, ਉਹਦਾ ਨਾਮ ਸਹਿਦੇਵ ਆ, ਇਹਦਾ ਆਪ ਦਾ ਨਾਮ ਬਦੇਵ ਆ।
ਕੀ ਪਤਾ ਕਿੱਥੋਂ ਆਇਆ ਹੋਊ।
ਹਾਂ।
ਇਹ ਤਾਂ ਜੀ ਆ ਜਿਹੜੇ ਬੰਦੇ ਆਏ ਨੇ ਉਹਨਾਂ ਨਾਲ ਆ ਗਿਆ ਉਹਨਾਂ ਬਸ ਕੰਮ ਕਰਾਉਣਾ।
बाबा कैसा है? ठीक है।
ਲੈ ਆ ਇਹਨੂੰ ਲਾ ਕੇ
कहाँ से आए हो? वहां कहाँ से?
ਪੈਸੇ ਖਾ ਗਏ
रात में आया था,
प्लाट में आए थे? अच्छा,
उसी में बैठा था।
साथ में था कोई आपके?
हाँ, सरदार
ਇਹਦੇ ਕੋਲ ਬੈਗ ਬੂਗ ਚੱਕੋ ਇੱਧਰ ਹੈ ਨਹੀਂ
हैं?
सरदार
ਕਿੱਥੋਂ ਇੱਧਰ।
ਇਹਦਾ ਯਾਰ ਕੁੱਤੇ ਨੇ ਖਾ ਜਾਣਾ ਵੀਰੇ ਜੇ ਨਾਲ।
ਆ ਚਾਦਰ ਇਹਨੇ ਦਿੱਤੀ ਹੈ ਕੱਲ।
हमारे साथ चलोगे? कोई काम नहीं करना,
ਬੈਠ ਕੇ ਖਾਣਾ ਖਾਣਾ ਹੈ, ਬੈਠਣਾ ਹੈ।
ਖਾਣਾ ਖਾ ਲੈਣਾ।
खाना खाना है, दवाई लेना है।
सरदार बैठा था।
हाँ, सरदार ने बोला है जाने के लिए, चलोगे?
चला जाए।
चलेंगे।
ਜਾਏਂਗੇ, ਚਲੇ ਫਿਰ, ਚਲੋ ਫਿਰ ਚਲੇ।
ਹਮ ਵੀ ਮਾਰेंगे ਗੇੜਾ ਤੇਰੇ ਪਾਸ, ਠੀਕ ਹੈ?
ये की है, ये की है।
ਆਪਣਾ ਹੀ ਘਰ ਹੈ।
ਇਹਦਾ ਪਰੌਠਾ ਦਿੱਤਾ ਸੀ ਇੱਕ ਹੀ ਖਾਧਾ।
इसको रहने दे बाबा, रहने दे, वहां पर खाएंगे, ताजा खाना खाएंगे।
अच्छा ठीक है।
रहने दो, छोड़ दो उसको, छोड़ दो, इसको भी छोड़ दो, नया कपड़ा पाएंगे वहां पर, छोड़ दो।
ਅਕਲ ਜੀ ਬਣਾ ਲਾ ਚੱਜ ਨਾਲ ਨਾ, ਇਹਦੀ ਕਿਸੇ ਨੂੰ ਪਛਾਣ ਜੀ ਆ ਜਾਵੇ।
ਸੋਟੀ ਲੈ ਲਓ, ਸੋਟੀ ਲੈ ਲਓ।
ਘੰਟੇ ਬਾਅਦ ਦੇਖੋ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਖੜੇ ਸੀ ਅਸੀਂ ਪਿੰਡ ਛਪਾਰ ਦੇ ਵਿੱਚ, ਜਿੱਥੇ ਕਿ ਸਾਡੇ ਵੀਰ ਹੁਣਾਂ ਨੇ ਸਾਨੂੰ ਦੱਸਿਆ ਵੀ ਇੱਕ ਇੱਥੇ ਟਿੱਬੇ ਨੇ ਜੀ ਆਪਣੇ, ਜਿੱਥੇ ਪੁਲ ਬਣਦਾ ਵਾ, ਉੱਥੇ ਬਜ਼ੁਰਗ ਬੈਠਾ ਸੀ। ਜਦੋਂ ਉਹਨਾਂ ਨੇ ਦੇਖਿਆ ਤਾਂ ਆਲੇ ਦੁਆਲੇ ਕੁੱਤੇ ਬੈਠੇ ਸੀ। ਇਹ ਹੋ ਸਕਦਾ ਵੀ ਇਹਨੂੰ ਸ਼ਿਕਾਰ ਬਣਾ ਲੈਂਦੇ ਆਪਦਾ, ਕਿਉਂਕਿ ਇਹ ਭੁੱਖ ਨਭਾੜੇ ਉੱਥੇ ਬੈਠਾ ਬਹੁਤ ਹੀ ਮਾੜੇ ਹਾਲਾਤਾਂ ਦੇ ਵਿੱਚ। ਵੀਰ ਹੁਣਾਂ ਨੇ ਇਹਦਾ ਖਾਣਾ ਲਿਆਂਦਾ, ਖਿਲਾਇਆ। ਪਹਿਲਾਂ ਤਾਂ ਇਹਨਾਂ ਨੂੰ ਇਹ ਲੱਗਦਾ ਸੀ ਵੀ ਸ਼ਾਇਦ ਵੀ ਸਾਹ ਹੈ ਹੀ ਨਹੀਂ, ਇਸ ਇਹ ਬਜ਼ੁਰਗ ਦੇ ਵਿੱਚ ਸਾਹ ਹੀ ਨਹੀਂ ਹੈਗੇ। ਬਹੁਤ ਹੀ ਮਾੜੇ ਹਾਲਾਤਾਂ ਦੇ ਵਿੱਚ ਸੀਗਾ, ਜੋ ਕਿ ਇਹਨਾਂ ਨੇ ਵੀਰ ਉਹਨਾਂ ਨੇ ਬਹੁਤ ਆਪਦੇ ਰੋਟੀ ਪਾਣੀ ਖਿਲਾਇਆ। ਧੰਨਵਾਦ ਇਹਨਾਂ ਦਾ ਵੀਰਾਂ ਦਾ, ਤੇ ਸਾਨੂੰ ਦੱਸਿਆ ਤੇ ਅਸੀਂ ਇਹਨੂੰ ਆਪਣੇ ਨਾਲ ਆਸ਼ਰਮ ਦੇ ਵਿੱਚ Manav Sewa Uttam Sewa ਸੁਸਾਇਟੀ, ਜੋ ਕਿ ਆਪਣਾ ਘਰ, ਜਿੱਥੇ ਕਿ ਉਹ ਵੀਰ ਤੇ ਉਹ ਬਜ਼ੁਰਗ ਰਹਿੰਦੇ ਨੇ ਜਿਨ੍ਹਾਂ ਦਾ ਅੱਗੇ ਪਿੱਛੇ ਕੋਈ ਵੀ ਹੈ ਨਹੀਂ, ਸੜਕਾਂ ਤੇ ਰੋਲਦੇ ਫਿਰਦੇ ਨੇ। ਜਿਵੇਂ ਇਹ ਬਜ਼ੁਰਗ ਆ, ਸ਼ਾਇਦ ਇਹ ਪਤਾ ਨਹੀਂ ਕਿੱਥੋਂ ਆਇਆ ਕਿੱਥੋਂ ਨਹੀਂ ਆਇਆ, ਸ਼ਾਇਦ ਹੋ ਸਕਦਾ ਵੀ ਝੋਨਾ ਲਾਉਣ ਆਇਆ ਹੋਵੇ, ਉੱਥੋਂ ਨਾਲ ਹੀ ਬਿਠਾ ਲਿਆ ਹੁਣ ਵੀ ਆਪਾਂ ਪੰਜਾਬ 'ਚ ਛੱਡ ਦਿੰਦੇ ਹਾਂ, ਆਪਾਂ ਕੀ ਕਰਾਉਣਾ ਇਹ ਤੋਂ, ਹਨਾ, ਦਿਮਾਗੀ ਸਹੀ ਨਾ ਹੋਵੇ। ਚਲੋ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਨ, ਇਹਨੂੰ ਨਵਾਉਣੇ ਧਵਾਉਣੇ ਆ, ਜਾ ਕੇ ਇਹਦੀ ਦਵਾਈ ਬੂਟੀ ਕਰਾਉਣੇ ਆ ਜੀ, ਰਿਪੋਰਟਾਂ ਕਰਾਉਣੀਆਂ ਨਹੀਂ ਆ, ਖੂਨ ਦੀਆਂ ਟੈਸਟ ਕਰਾਵਾਂਗੇ, ਜੋ ਵੀ ਹੋਊਗਾ।
ਤੇ ਇਹਦੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨੀ ਤਾਂ ਕਿ ਇਸ ਨੂੰ ਇਸ ਦੇ ਪਰਿਵਾਰ ਤੱਕ ਪਹੁੰਚਾਇਆ ਜਾਵੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।